ਸੋ ਇੱਕ ਪਾਸੇ ਕਾਂਗਰਸ ਦੇ Raja Warring ਤੁਸੀਂ ਦੇਖ ਸਕਦੇ ਹੋ, ਨਾਲ ਮੂਸੇਵਾਲਾ ਦੇ ਫਾਦਰ ਬੈਠੇ ਨੇ। Raja Warring ਕਾਫਲਾ ਦੇਖ ਰਿਹਾ ਕਮਲ ਬਰਾੜ ਦਾ। ਕਮਲ ਬਰਾੜ ਇਸ ਵੇਲੇ ਦੇਖੋ ਤੁਸੀਂ ਕਿ ਪੂਰੇ ਜਕਾਰੇ ਛੱਡ ਰਹੇ ਆ ਕਮਲ ਬਰਾੜ ਦੇ ਸਾਹਮਣੇ Raja Warring ਦਾ ਕਾਫਲਾ। Raja Warring ਗੱਡੀ ਚਲਾ ਰਹੇ ਸੀਗੇ ਤਾਂ ਇੰਨੀ ਵੱਡੇ ਇਕੱਠ ਨੂੰ ਲੈ ਕੇ Kamaljit Brar ਜੋ ਲੁਧਿਆਣੇ ਦੀਆਂ ਸੜਕਾਂ ਤੇ ਪਹੁੰਚੇ ਤਾਂ ਟਾਕਰਾ Raja Warring ਦੇ ਨਾਲ ਹੋਇਆ। Raja Warring ਵੀ ਆਪਣਾ ਨਾਮਜ਼ਦਗੀ ਪੱਤਰ ਭਰਨ ਆਏ ਸੀਗੇ। ਤੁਸੀਂ ਦੇਖਿਆ ਕਿ ਕਾਫੀ ਖੁਸ਼ ਨਜ਼ਰ ਆ ਰਹੇ ਸੀ। ਇੱਕ ਪਾਸੇ ਕਾਫਲਾ ਦਿਖਾਓ। ਕਚਹਿਰੀਆਂ ਦੇ ਬਾਹਰ ਅੱਜ ਨਾਮਜ਼ਦਗੀ ਦਾ ਦਿਨ ਹੈ ਤੇ ਨਾਮਜ਼ਦਗੀ ਦੇ ਦਿਨ ਤੋਂ ਅੱਜ ਇੱਕ ਵੱਖਰੇ ਤਰੀਕੇ ਦੀ ਤਸਵੀਰ ਸਾਹਮਣੇ ਆਈ ਕਿ Raja Warring ਜਿਵੇਂ ਹੀ ਆਪਣਾ ਪਰਚਾ ਭਰ ਕੇ ਬਾਹਰ ਆਏ ਤਾਂ ਮੂਹਰੇ Kamaljit Brar ਦਾ ਕਾਫਲਾ ਸੀਗਾ। ਇੱਕ ਦੂਜੇ ਵੱਲ ਦੇਖਿਆ, ਥੋੜਾ ਜਿਹਾ ਹੱਸੇ ਤੇ ਬਹੁਤ ਕੁਝ ਕਹਿ ਗਏ ਉਸ ਹਾਸੇ ਦੇ ਵਿੱਚ। ਗੱਡੀ ਚਲਾ ਰਹੇ ਸੀ Raja Warring, ਨਾਲ ਬਲਕੌਰ ਸਿੰਘ ਬੈਠੇ ਸੀਗੇ, ਮੂਸੇਵਾਲਾ ਦੇ ਫਾਦਰ। ਸੋ ਦੇਖਣ ਵਾਲੀ ਗੱਲ ਹੈ ਕਿ ਲੁਧਿਆਣਾ ਕਿਹੜੇ ਹੱਕ 'ਚ ਭੁਗਤਦਾ ਹੈ, ਕਿਉਂਕਿ ਮਾਮਲਾ ਜਿਹੜਾ ਇੱਥੋਂ ਦਾ ਮੁਕਾਬਲਾ ਹੈ ਕਾਫੀ ਦਿਲਚਸਪ ਹੋ ਚੁੱਕਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।